ਦੀ ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ।
ਗੁਰੂ ਘਰ ਤੋਂ ਮੱਥਾ ਟੇਕ ਕੇ ਆ ਰਹੀ ਇਸ ਪਰਿਵਾਰ ਦੀ ਗੱਡੀ ਜਦੋਂ ਨਹਿਰ ਦੇ ਵਿੱਚ ਜਾ ਡਿੱਗੀ ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਜਿਸ ਐਂਗਲ ਦੇ ਨਾਲ ਅਤੇ ਜਿਸ ਥਾਂ ਤੇ ਇਹ ਗੱਡੀ ਡਿੱਗੀ ਹੈ, ਇਸ ਤਰੀਕੇ ਦੇ ਨਾਲ ਇਹ ਨਹੀਂ ਜਾਪ ਰਿਹਾ ਕਿ ਇਹ ਅਚਾਨਕ ਹੀ ਡਿੱਗ ਪਈ ਹੋਵੇ।
ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦ ਨੂੰ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ।
ਦੋਰਾਹਾ ਦੇ ਨੇੜੇ ਪਿੰਡ ਦੁਬਰਜੀ ਨੇੜੇ ਦੇਰ ਸ਼ਾਮ ਨੂੰ ਇੱਕ ਦਰਦਨਾਕ ਹਾਦਸਾ ਹੁੰਦਾ ਹੈ। ਪਤਾ ਲੱਗਦਾ ਹੈ ਕਿ ਗੁਰੂ ਘਰ ਤੋਂ ਮੱਥਾ ਟੇਕ ਕੇ ਆ ਰਹੇ ਇਸ ਪਰਿਵਾਰ ਦੀ ਆਰਟੀਗਾ ਕਾਰ ਨਹਿਰ ਦੇ ਵਿੱਚ ਜਾ ਡਿੱਗੀ। ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰ ਨਹਿਰ ਦੇ ਵਿੱਚ ਡੁੱਬ ਗਏ। ਇਸ ਹਾਦਸੇ ਦੇ ਵਿੱਚ ਪਤਾ ਲੱਗਿਆ ਕਿ ਇੱਕ ਔਰਤ ਵੀ ਸ਼ਾਮਿਲ ਹੈ, ਜਿਸ ਦੀ ਜਾਨ ਜਾ ਚੁੱਕੀ ਹੈ, ਜਦੋਂ ਕਿ ਦੋ ਬੱਚੀਆਂ ਨੂੰ ਸਹੀ ਸਲਾਮਤ ਵਾਪਸ ਬਾਹਰ ਕੱਢਿਆ ਗਿਆ। ਮ੍ਰਿਤਕਾਂ ਦੀ ਪਛਾਣ ਲੁਧਿਆਣਾ ਦੇ ਜਨਤਾ ਨਗਰ ਦੇ ਰਹਿਣ ਵਾਲੇ ਵਪਾਰੀ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਦੇ ਰੂਪ ਦੇ ਵਜੋਂ ਕੀਤੀ ਗਈ ਹੈ ਅਤੇ ਨਾਲ ਹੀ ਗੁਰਵਿੰਦਰ ਸਿੰਘ ਦੀ ਪਤਨੀ ਪਲਵਿੰਦਰ ਕੌਰ ਦੇ ਵਜੋਂ ਪਛਾਣ ਹੋਈ ਹੈ, ਜਿਸ ਔਰਤ ਦੀ ਜਾਨ ਜਾ ਚੁੱਕੀ ਹੈ। ਦੋਵੇਂ ਆਪਸ ਦੇ ਵਿੱਚ ਜੀਜਾ ਤੇ ਭਰਜਾਈ ਲੱਗਦੇ ਸਨ। ਕਾਰ ਦੇ ਵਿੱਚ ਸਵਾਰ ਪਰਿਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਲੁਧਿਆਣਾ ਵਾਪਸ ਆ ਰਿਹਾ ਸੀ ਕਿ ਅਚਾਨਕ ਹੀ ਕਾਰ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਕੁਝ ਲੋਕਾਂ ਨੇ ਤੁਰੰਤ ਹੀ ਕਾਰ ਸਵਾਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਕਾਰ ਚਾਲਕ ਰੁਪਿੰਦਰ ਸਿੰਘ ਅਤੇ ਉਸ ਦੀ ਭਾਬੀ ਪਲਵਿੰਦਰ ਕੌਰ, ਜੋ ਕਿ ਵਾਸੀ ਜਨਤਾ ਨਗਰ ਲੁਧਿਆਣਾ ਦੇ ਰਹਿਣ ਵਾਲੇ ਨੇ, ਉਹ ਦੋਵੇਂ ਹੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਰਾਹਗੀਰਾਂ ਨੇ ਵੀ ਦੱਸਿਆ ਕਿ ਕਾਰ ਦੇ ਵਿੱਚ ਸਵਾਰ ਦੋ ਕੁੜੀਆਂ ਹਰਲੀਨ ਅਤੇ ਹਰਗੁਣ ਕੌਰ ਨੂੰ ਬਚਾ ਲਿਆ ਗਿਆ। ਕਾਰ ਡਿੱਗਣ ਦੀ ਸੂਚਨਾ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀ। ਲੋਕਾਂ ਦੀ ਮਦਦ ਦੇ ਨਾਲ ਕਾਰ ਨੂੰ ਵੀ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ ਹੈ। ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਪਰਿਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਕਿ ਪਿੰਡ ਦੁਬਰਜੀ ਦੇ ਨੇੜੇ ਪਹੁੰਚਣ ਤੋਂ ਬਾਅਦ ਅਚਾਨਕ ਹੀ ਕਾਰ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਲੋਕਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਵੀ ਕੱਢਿਆ ਗਿਆ ਤੇ ਨਾਲ ਹੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ। ਕੀ ਕੁਝ ਉਹ ਦੱਸ ਰਹੇ ਨੇ, ਮੁੱਢਲੀ ਜਾਣਕਾਰੀ ਕਿਹੜੀ ਸਾਹਮਣੇ ਆਈ ਹੈ, ਜਾਣਦੇ ਹਾਂ।
ਹਾਦਸਾ ਹੀ ਗੱਡੀ ਦੋਰਾਹੇ ਵੱਲੋਂ ਆਈ ਆ। ਉਦੋਂ ਬਾਅਦ ਜਦ ਮੈਂ ਪੁਲ ਤੇ ਆਇਆ, ਇੱਕ ਲੜਕੀ ਯਾਨੀ ਇਹਨਾਂ ਕੁ ਉਮਰ ਦੀ ਹੋਣੀ ਆ ਪੰਦਰਾਂ ਸੋਲਾਂ ਸਾਲ ਦੀ, ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ। ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦ ਨੂੰ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ। ਜਦੋਂ ਕੁੜੀਆਂ ਬਚਾਉਣ ਤੋਂ ਬਾਅਦ ਸਾਡੇ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀਗਾ। ਜਿਹੜਾ ਮੁੰਡਾ ਇੱਕ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ, ਉਹ ਕਹਿੰਦੇ, ਮੈਂ ਕਿਹਾ ਵੀ ਪ- ਬੇਟਾ ਵੀ ਅੰਦਰ ਕੌਣ ਕੌਣ ਨੇ? ਕਹਿੰਦੇ ਇੱਕ ਸਾਡੀ ਮੰਮਾ, ਇੱਕ ਸਾਡੇ ਤਾਇਆ ਜੀ ਨੇ ਅੰਦਰ। ਤੇ ਜਦੋਂ ਅਸੀਂ ਸਾਧਨ ਇਕੱਠਾ ਕੀਤਾ, ਗੱਡੀ ਕੰਢੇ ਕੁੰਡੇ ਲਾਈ, ਪਹਿਲਾਂ ਹੀ ਤਾਇਆ ਜੀ ਕੱਢਿਆ। ਤਾਇਆ ਜੀ ਨੇ ਇੱਕ ਬਾਂਹ ਬਾਹਰ ਕੱਢੀ ਪਹਿਲਾਂ ਤੱਕ। ਜਦੋਂ ਇੱਕ ਨੌਜਵਾਨ ਮੁੰਡਾ ਇੱਕ ਬੰਟੀ ਬੰਟੀ ਸਾਡੇ ਪਿੰਡ ਦਾ, ਉਹ ਆ ਗਿਆ। ਮੈਂ ਕਿਹਾ ਪੁੱਤ ਜਾ ਛਾਲ ਮਾਰ ਵੀ ਤੂੰ ਬਾਂਹ ਫੜ ਬੰਦੇ ਦੀ। ਜਦੋਂ ਉਹਨੇ ਬਾਂਹ ਫੇਰ ਅੰਦਰ ਵਾੜ ਲਈ, ਆਟੋਮੈਟਿਕ ਜਾਣੀ ਕਿ ਚਲੀ ਗਈ ਹੋਣੀ ਆ। ਉਦੋਂ ਬਾਅਦ ਚੱਲ ਅਸੀਂ ਟੋਚਨ ਦਾ ਸੰਗਲ ਲਿਆਂਦਾ, ਟਰੈਕਟਰ ਲਿਆਂਦਾ ਤੇ ਉਹ ਅਸੀਂ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ, ਉਹ ਕੱਢ ਲਿਆ ਬਾਹਰ। ਉਹ ਤਾਂ ਅਸੀਂ ਆਪ ਬੰਨ ਕੇ ਪਰਨੇ ਪੁਰਨੇ ਜਿਹਦਾ ਬਾਹਰ ਕੱਢ ਲਿਆ ਉਹਦਾ।
ਤੇ ਉਦੋਂ ਬਾਅਦ ਹੈਗੇ ਜੀ ਟਰੈਕਟਰ ਲਿਆਂਦਾ, ਸੰਗਲ ਲਿਆਂਦਾ, ਗੱਡੀ ਕੰਢੇ ਲਾ ਲਈ। ਯਾਨੀ ਕੰਢੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ, ਅਹ ਕੁ- ਕੁੜੀ ਦੇ ਬੇਟੇ ਦੀ ਮੰਮੀ ਸੀਗੀ, ਉਹਨੂੰ ਬਾਹਰ ਕੱਢਿਆ। ਉਹਦੇ ਵਿੱਚ ਅਸੀਂ ਦੇਖਿਆ, ਕਹਿੰਦੇ ਵੀ ਸਾਹ ਚੱਲਦੇ ਆ। ਅਸੀਂ ਫਟਾਫਟ ਗੱਡੀ ਮੰਗਾਈ ਬਾਬਾ ਜੀ ਦੀ, ਹੋਤੀ ਮੈਦਾਨ ਗੁਰਦੁਆਰੇ ਵਾਲੇ ਦੀ, ਉਹ ਜਦੀ ਭੇਜਤੇ। ਹੁਣ ਇਹ ਨਹੀਂ ਪਤਾ ਵੀ ਨਹੀਂ, ਦੋ ਦੀ ਹੈ, ਦੋ ਦੀ ਮੰਨ, ਇੱਕ ਦੀ ਤਾਂ ਪੱਕੀ ਸ਼ੂਅਰ ਆ। ਇਹ ਮੈਂ ਤਾਂ ਮੈਂ ਗੱਡੀ ਤਾਂ ਮਗਰੋਂ ਗਿਰਨੀ ਚਾ ਮੈਂ ਪਰ ਮੈਂ ਉਹ ਪਿੱਛੇ ਵੀ ਚੈੱਕ ਕਰਕੇ ਆਇਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ। ਇੱਥੇ ਆ ਗੱਡੀ ਗਿਰਨ ਦਾ ਕੋਈ ਚਾਂਸ ਹੀ ਨਹੀਂ ਹੁੰਦਾ, ਇੱਥੇ ਰੋਡ ਬਹੁਤ ਚੌੜੀ ਆ।
ਤੇ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਈ ਹੈ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ ਹੈ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਆ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ। ਇਹ ਗੁਰਦੁਆਰਾ ਸਾਹਿਬ ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਿਹਾ ਸੀ। ਦੋਰਾਹੇ ਵੱਲੋਂ ਆਏ ਸੀ, ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ।
ਜਦੋਂ ਕੁੜੀਆਂ ਬਚਾਉਣ ਤੋਂ ਬਾਅਦ ਸਾਡੇ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀਗਾ। ਜਿਹੜਾ ਮੁੰਡਾ ਇੱਕ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ, ਉਹ ਕਹਿੰਦੇ, ਮੈਂ ਕਿਹਾ ਵੀ ਪ- ਬੇਟਾ ਵੀ ਅੰਦਰ ਕੌਣ ਕੌਣ ਨੇ? ਕਹਿੰਦੇ ਇੱਕ ਸਾਡੀ ਮੰਮਾ, ਇੱਕ ਸਾਡੇ ਤਾਇਆ ਜੀ ਨੇ ਅੰਦਰ। ਤੇ ਜਦੋਂ ਅਸੀਂ ਸਾਧਨ ਇਕੱਠਾ ਕੀਤਾ, ਗੱਡੀ ਕੰਢੇ ਕੁੰਡੇ ਲਾਈ, ਪਹਿਲਾਂ ਹੀ ਤਾਇਆ ਜੀ ਕੱਢਿਆ। ਤਾਇਆ ਜੀ ਨੇ ਇੱਕ ਬਾਂਹ ਬਾਂਹ ਕੱਢੀ ਪਹਿਲਾਂ ਤੱਕ। ਜਦੋਂ ਇੱਕ ਨੌਜਵਾਨ ਮੁੰਡਾ, ਇੱਕ ਬੰਟੀ ਬੰਟੀ ਸਾਡੇ ਪਿੰਡ ਦਾ, ਉਹ ਆ ਗਿਆ। ਮੈਂ ਕਿਹਾ ਪੁੱਤ ਜਾ ਛਾਲ ਮਾਰ ਵੀ ਤੂੰ ਬਾਂਹ ਫੜ ਬੰਦੇ ਦੀ। ਜਦੋਂ ਉਹਨੇ ਬਾਂਹ ਫੇਰ ਅੰਦਰ ਵਾੜ ਲਈ, ਆਟੋਮੈਟਿਕ ਜਾਣੀ ਕਿ ਚਲੀ ਗਈ ਹੋਣੀ ਆ। ਉਦੋਂ ਬਾਅਦ ਚੱਲ ਅਸੀਂ ਟੋਚਨ ਜਾ ਸੰਗਲ ਲਿਆਂਦਾ, ਟਰੈਕਟਰ ਲਿਆਂਦਾ ਤੇ ਉਹ ਅਸੀਂ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ, ਉਹ ਕੱਢ ਲਿਆ ਬਾਹਰ। ਉਹ ਤਾਂ ਜੀ ਆਪ ਬੰਨ ਕੇ ਪਰਨੇ ਪੁਰਨੇ ਜਿਹਦਾ ਬਾਹਰ ਕੱਢ ਲਿਆ, ਉਹ ਤਾਂ ਡੈਡ ਸੀਗਾ। ਤੇ ਉਦੋਂ ਬਾਅਦ ਹੈਗੇ ਜੀ ਟਰੈਕਟਰ ਲਿਆਂਦਾ, ਸੰਗਲ ਲਿਆਂਦਾ, ਗੱਡੀ ਕੰਢੇ ਲਾ ਲਈ। ਯਾਨੀ ਕੰਢੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ, ਅਹ ਕੁ- ਕੁੜੀ ਦੇ ਬੇਟੇ ਦੀ ਮੰਮੀ ਸੀਗੀ, ਉਹਨੂੰ ਬਾਹਰ ਕੱਢਿਆ। ਉਹਦੇ ਵਿੱਚ ਅਸੀਂ ਦੇਖਿਆ, ਕਹਿੰਦੇ ਵੀ ਸਾਹ ਚੱਲਦੇ ਆ। ਅਸੀਂ ਫਟਾਫਟ ਗੱਡੀ ਮੰਗਾਈ ਬਾਬਾ ਜੀ ਦੀ, ਹੋਤੀ ਮੈਦਾਨ ਗੁਰਦੁਆਰੇ ਵਾਲੇ ਦੀ, ਉਹ ਜਦੀ ਭੇਜਤੇ। ਹੁਣ ਇਹ ਨਹੀਂ ਪਤਾ ਵੀ ਡੈਡ ਆ ਜਾਂ ਕੀ ਆ। ਨਹੀਂ, ਦੋ ਦੀ ਹੈ, ਦੋ ਦੀ ਮੰਨ, ਇੱਕ ਦੀ ਤਾਂ ਪੱਕੀ ਸ਼ੂਅਰ ਆ। ਇਹ ਮੈਂ ਤਾਂ ਮੈਂ ਗੱਡੀ ਤਾਂ ਮਗਰੋਂ ਗਿਰਨੀ ਚਾ ਮੈਂ ਪਰ ਮੈਂ ਉਹ ਪਿੱਛੇ ਵੀ ਚੈੱਕ ਕਰਕੇ ਆਇਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ। ਇੱਥੇ ਆ ਗੱਡੀ ਗਿਰਨ ਦਾ ਕੋਈ ਚਾਂਸ ਹੀ ਨਹੀਂ ਹੁੰਦਾ, ਇੱਥੇ ਰੋਡ ਬਹੁਤ ਚੌੜੀ ਆ।
ਤੇ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਈ ਹੈ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ ਹੈ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਆ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ। ਇਹ ਗੁਰਦੁਆਰਾ ਸਾਹਿਬ ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਿਹਾ ਸੀ। ਦੋਰਾਹੇ ਵੱਲੋਂ ਆਏ ਸੀ, ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ।